ਨਾਂ ਲਿਖਾ ਤੇਰਾ।
ਨਾਂ ਲਿਖਾਓ ਤੁਸੀਂ।
ਨਹੀਂ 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 ਨਾ।
ਐ ਨਹੀਂ ਜੁਰਮਾਨਾ ਪਊਗਾ, ਐ ਤਾਂ ਕੱਲ ਨੂੰ ਹੋਰ ਲਾਉਣਗੇ ਕੱਲ ਨੂੰ।
ਗੱਲ ਤਾਂ ਕੁੰਡੀ ਲੱਗੀ ਪਈ ਆ ਉੱਤੇ।
ਪੱਕੀ ਗੱਲ ਹੋਵੇ।
ਪੱਕੀ।
ਇਹਨੂੰ ਇਹਦਾ ਨਿਬੇੜ ਪਹਿਲਾਂ।
ਕਿੱਥੇ ਲੱਗੀ ਆ ਕੁੰਡੀ ਜਨਾਬ? ਜਨਾਬ ਕੀ ਹੋ ਗਿਆ? ਜਨਾਬ ਅੱਜ ਆਪਾਂ ਨਾ ਕੁੰਡੀਆਂ ਫੜਨੀਆਂ ਪੂਰੀਆਂ ਤੇ ਦੀਵਾਲੀ ਦਾ ਟਾਈਮ ਆ ਤੇ ਮੈਨੂੰ ਤਾਂ ਘਰੋਂ ਜਵਾਕ ਗਾਲਾਂ ਦਿੰਦੇ ਆ ਵੀ ਤੂੰ ਪੜਾਕੇ ਨਹੀਂ ਲਿਆ ਕੇ ਦਿੰਦਾ।
ਹਾਂ। ਯਾਰ ਮੈਨੂੰ ਤਾਂ ਮੇਰੀ ਘਰ ਵਾਲੀ ਲੜੀ ਜਾਂਦੀ ਆ ਵੀ ਤੂੰ ਲੰਡੂ ਜਈ ਆ, ਕੋਈ ਪਟਾਕੇ ਪਟੂਕੇ ਨਾ ਮਠਿਆਈ ਲਿਆ ਕੇ ਦਿੰਨਾ ਜਵਾਕਾਂ ਨੂੰ।
ਹੋਰ ਪੜਾਕੇ ਲਿਆਈਏ ਕਿੱਥੋਂ ਜਨਾਬ? ਦੋ ਰੁਪਏ ਸਰਕਾਰ ਤਾਂ ਪਾਉਂਦੀ ਨਹੀਂ ਹੈਗੀ। ਹੁਣ ਆਪਾਂ ਇੱਧਰ ਚੱਲ ਗਏ।
ਇੱਧਰ ਹੀ ਚੱਲ ਯਾਰ, ਪਹਿਲਾਂ ਆਹ ਦੇਖ ਯਾਰ, ਆਹ ਟਰਾਂਸਫਾਰਮ ਕਿਹਨੇ ਲਾਇਆ ਗਲੀ 'ਚ?
ਆ ਟਰਾਂਸਫਾਰਮ ਜਨਾਬ ਵਿਚਾਲੇ ਲਾਇਆ ਪਿਆ ਕਿਸੇ ਨੇ।
ਇਹ ਕਿਹੜੇ ਲੰਡੂ ਜਈ ਨੇ ਲਾਇਆ ਓਏ?
ਇਹ ਤੁਸੀਂ ਦੇਖੋ ਫਿਰ ਕਿਹਨੇ ਪਾਸ ਕਰਿਆ, ਇਹ ਵਿਚਾਲੇ ਹੀ ਪਾਸ ਕਰਤਾ ਜਨਾਬ।
ਇਹਨੂੰ ਪੁੱਛ।
ਉਹ ਬਾਈ ਉਰੇ ਆ।
ਹਾਂਜੀ, ਕੀ ਗੱਲ ਹੈ?
ਠੀਕ ਆ ਹਾਲਤਾਂ ਤੇ ਆ ਵਿਚਾਲੇ ਲਾਇਆ ਪਿਆਗਾ, ਪਾਸ ਕਿਹਨੇ ਕੀਤਾ ਇਹ ਵਿਚਾਲੇ?
ਇਹ ਭਰਾਵਾ ਅਸੀਂ ਕਿਹੜਾ ਆਪਣਾ ਤੁਹਾਡੇ ਮੁਲਾਜ਼ਮ ਹੀ ਲਾ ਕੇ ਗਏ ਨੇ।
ਕੋਈ ਨਾ ਹੂੰ ਪਾਸ ਤਾਂ ਕੀਤੀ ਹੋਣਾ ਕਿਸੇ ਨੇ।
ਨਾ ਤਾਂ ਕੋਈ ਮਿੱਠੂ ਮੱਠੂ ਹੈ ਜੇਈ, ਪਤਾ ਨਹੀਂ ਕਿਹੜਾ ਉੱਥੇ ਝਰੀਰ।
ਮਿੱਠੂ ਜੀ ਜਨਾਬ, ਇਹ ਤਾਂ ਸੋਨੂੰ ਕਹੀ ਜਾਂਦਾਗਾ, ਤੁਸੀਂ ਤਾਂ
ਉਹ ਤੋਂ ਸਾਈਨ ਕਰਾ ਕੇ ਲਿਆਏ ਸੀ।
ਕੋਈ ਉਹ ਨਹੀਂ ਨਹੀਂ ਯਾਰ, ਇਹੋ ਜਿਹਾ ਆਪਾਂ ਗਲਤ ਕੰਮ ਕਰਦੇ ਆ ਯਾਰ।
ਨਹੀਂ ਕਰਤਾ ਕਿਤੇ? ਮਾੜਾ ਜਿਹਾ ਤੁਸੀਂ ਦੇਖੋ, ਮਾੜਾ ਜਿਹਾ ਦੇਖੋ ਜੀ ਇਹਦੇ ਚ ਕਿਹਨੇ ਪਾਸ ਕਰਿਆਗਾ।
ਸਰ ਸਾਈਨ ਕਰਾ ਕੇ ਲਿਆਏ ਸੀ ਉਦੋਂ।
ਤੂੰ ਗਿਆ ਸੀ ਨਾਲ?
ਐਨ ਕਿਵੇਂ ਕਰਤੇ? ਦੋ ਨੰਬਰ ਦਾ ਕੰਮ ਆ ਇਹ, ਵਿਚਾਲੇ ਲਾਇਆ ਪਿਆ ਤਾਂ।
ਪਤਾ ਨਹੀਂ ਫਿਰ ਰਿਸ਼ਵਤ ਲੈਤੀ ਤੁਹਾਡੇ ਮਿੱਠੂ ਮੱਠੂ ਜਿਹੀ ਹੈ, ਪਤਾ ਨਹੀਂ ਕਿਹੜਾ ਹੈਗਾ ਉੱਥੋਂ, ਕਹਿੰਦੇ ਮਿੱਠੂ ਤੋਂ ਕਰਾ ਕੇ ਲਿਆਏ ਆ।
ਰਿਸ਼ਵਤ ਮਿੱਠੂ ਜਈ ਤਾਂ ਸਾਡਾ ਮਿੱਠੂ ਤਾਂ ਇਹਦਾ ਨਾਂ ਆਇਆ
ਮੈਂ ਹੀ ਆ ਰਿਸ਼ਵਤ ਵਾਲੇ ਦੀ ਤਾਂ ਮੈਂ ਕਾਣ ਨਹੀਂ ਜਾਂਦਾ।
ਤੇ ਸਾਈਨ ਤਾਂ ਤੁਹਾਡੇ ਹੀ ਹੋਏ ਆ।
ਜਨਾਬ। ਇਹ ਬੰਦਾ ਕਹਿੰਦਾ ਰਿਸ਼ਵਤ ਲੈਤੀ ਹੈਗੀ, ਇਹਦਾ ਮੂੰਹ ਤੇ ਹੀ ਕਹੀ ਜਾਂਦਾ। ਆਪਾਂ ਇਹਦਾ ਦੇਖੀਏ, ਲੋਡ ਚੈੱਕ ਕਰੀਏ। ਹਾਂ ਓਏ, ਤੇਰਾ ਕੀ ਨਾਮ ਆ?
ਮੇਰਾ ਨਾਮ ਦਿਆਲਾ।
ਤੇ ਲੋਡ ਲੋਡ ਤਾਂ ਨਹੀਂ ਵੱਧ ਤੁਹਾਡੇ?
ਓਏ ਲੋੜ ਸਾਡੇ ਕਿਹੜਾ ਹੈ ਅਫਸਰੋ, ਅਸੀਂ ਤਾਂ ਕਦੇ ਪੱਖਾ ਵੀ ਨਹੀਂ ਲਾਇਆ।
ਤੂੰ ਪੱਖੇ ਤੋਂ ਬਿਨਾਂ ਸੌਂਦੇ ਹੋ ਗਰਮੀ ਚ?
ਜਿਆਦੇ ਗਰਮੀ 'ਚ ਵੀ ਅਸੀਂ ਤਾਂ ਦੂਜੀ ਪੱਖੇ ਵਾਲੀ ਹਵਾ ਚੱਲ ਲੈਂਦੇ ਆ।
ਇਹ ਤਾਂ ਬੜਾ ਕੰਜੂਸ ਬੰਦਾ ਯਾਰ।
ਸਾਨੂੰ ਸਖਤਾਈ ਹੈਗੀ ਉੱਪਰੋਂ ਪੂਰੀ। ਜਈ ਨੂੰ ਤੁਸੀਂ ਜਾਣਦੇ ਨਹੀਂ, ਨਵਾਂ ਜਈ ਆਇਆ ਇਹ, ਨਾ ਤਾਂ ਇੱਕ ਰੁਪਏ ਦੀ ਰਿਸ਼ਵਤ ਲਹੇ ਲਵੇ।
ਅਸੀਂ
ਤੁਸੀਂ ਕਹੀ ਤਾਂ ਜਾਂਦੇ ਹੋਗੇ, ਕਹਿੰਦੇ ਰਿਸ਼ਵਤ ਲੈਤੀ ਹੋਊਗੀ ਮਿੱਠੂ ਜਈ ਨੇ।
ਅਸੀਂ ਪੰਜਾਹ ਯੂਨਿਟਾਂ ਨਹੀਂ ਬਚਣ ਦਿੰਦੇ, ਸਰਕਾਰ ਦਾ ਫਾਇਦਾ ਕਰਦੇ ਹਾਂ ਅਸੀਂ।
ਜਨਾਬ ਇਹ ਬੰਦਾ ਨਾ ਕਹਿੰਦਾ ਹਰੇਕ ਹੀ ਐ ਹੁੰਦਾਗਾ।
ਝੂਠ ਬੋਲ, ਇਹ ਝੂਠ ਬੋਲਦਾ।
ਆਪਾਂ ਕਿੰਨੀਆਂ ਕੁੰਡੀਆਂ ਫੜੀਆਂ ਨੇ, ਜਿਹੜਾ ਬੰਦਾ ਐ ਕਹਿੰਦਾ ਹੁੰਦਾ ਉਹਨਾਂ ਦੇ ਘਰੇ ਹੀ ਕੁੰਡੀ ਲੱਗਦੀ ਹੁੰਦੀ ਹੈਗੀ।
ਓਏ ਮੇਰੀ ਗੱਲ ਸੁਣ, ਇਹ ਕੁੰਡੀ ਲੱਗ ਗਈ ਪੰਜਾਹ ਯੂਨਿਟਾਂ ਮਚਾਉਂਦੇ ਆ।
ਆਪਾਂ ਇਹਨਾਂ ਦੇ ਦੇਖੋ, ਇਹਨਾਂ ਦਾ ਲੋਡ ਚੈੱਕ ਕਰੋ ਜਨਾਬ।
ਅਸੀਂ ਕੁੰਡੀ ਲਾ ਕੇ ਕੀ ਕਰਨਾ ਹੈ ਜਨਾਬ?
ਚੱਲ ਪਹਿਲਾਂ ਇਹਦੀ
ਆ ਜਾਓ ਆ ਜਾਓ।
ਕੁੰਡੀ ਲਾ ਕੇ ਕੀ ਕਰਾਂਗੇ ਅਸੀਂ?
ਕਿਹੜਾ ਘਰ ਆ ਤੁਹਾਡਾ?
ਘਰ ਦੱਸ ਤੇਰਾ ਕਿਹੜਾ।
ਕਦੇ ਮੇਰੇ ਨਾਲ ਮੀਟਰ ਹੀ ਨਹੀਂ ਹੈਗਾ।
ਚੱਲ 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 ਚੱਲ, ਕੋਈ ਗੱਲ ਨਹੀਂ, ਆ ਜਾ ਤੂੰ ਘਰ ਦੱਸ ਕੇ ਰਾਂ।
ਇੱਕ ਆ ਆ ਵੀ ਦੱਸ, ਆ ਘਰ ਵਾਲੇ ਤਾਂ ਨਹੀਂ ਕੁੰਡੀ ਕੰਡੀ ਲਾਉਂਦੇ?
ਆ ਜਨਾਬ ਤਾਰਾਂ ਆਈਆਂ ਕਿਵੇਂ ਇਹਨਾਂ ਨੇ ਅਗੜ ਦੁਗੜ ਜੀ ਕੀਤੀ ਪਈ ਹੈਗੀ।
ਸਰ ਦੱਸ ਤਾਂ ਦਿੰਦਾ ਮੈਂ ਤੁਹਾਨੂੰ, ਵਿੱਚੋਂ ਜੇ ਮੈਨੂੰ ਹਿੱਸਾ ਪੱਤੀ ਦੇ ਦਿਆ ਕਰੋਗੇ
ਇਹ ਤਾਂ ਨਹੀਂ। ਹਾਂ ਯਾਰ ਕੀ ਯਾਰ,
ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦਾ ਆ, ਇਹ ਬੰਦਾ ਹੀ ਉਹ ਹੈਗਾ ਦੋ ਨੰਬਰੀ ਬੰਦਾ ਇਹ।
ਕੁੰਡੀਆਂ ਤਾਂ ਮੈਂ ਫੜਾ ਦਿੰਦਾ।
ਅਸੀਂ ਦੋ ਨੰਬਰ ਵਾਲੇ ਕੰਮ ਕਰਦੇ ਫਿਰ।
ਤੁਸੀਂ ਤਾਂ ਐਂ ਕਹਿਣਾ ਹੈ ਵੀ ਤੁਹਾਨੂੰ ਆਹ ਇਹਨਾਂ ਮੈਂ ਖਰਚਾ ਪਾਉਣੇ ਆ।
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਤੁਸੀਂ ਉਹੀ ਗੱਲ ਕਰਤੀ ਨਾ ਫਿਰ ਰਿਸ਼ਵਤ ਵਾਲੀ।
ਸਰ ਚੁੱਪ ਰਹੋ, ਰੌਲਾ ਨਾ ਪਾਓ। ਪਰ ਪਤਾ ਕੀ ਹੈ, ਤੁਸੀਂ ਹਜ਼ਾਰ ਦੋ ਹਜ਼ਾਰ ਤਾਂ ਹਰੇਕ ਤੋਂ ਲੈ ਹੀ ਲੈਂਦੇ ਹੋਗੇ। ਅੱਜ ਦੀਵਾਲੀ ਹੈ, ਨਾਲੇ ਮੇਰੀ ਦੀਵਾਲੀ ਬਣ ਜੂ, ਨਾਲੇ ਤੁਹਾਡੀ ਦੀਵਾਲੀ ਬਣ ਜੂ।
ਦੀਵਾਲੀ ਤਾਂ ਜਨਾਬ ਇਹਦੀ ਬਣਾਉਣੀ ਪਊ ਆਪਾਂ ਨੂੰ ਹਨਾ।
ਬਸ ਗੱਲ ਰੱਖੋ ਆਪਣੇ ਪਰਦੇ 'ਚ, ਕੁੰਡੀਆਂ ਤੁਹਾਨੂੰ ਫੜਾ ਦਿੰਦਾ।
ਉਹ ਇਹੋ ਜਿਹਾ ਬੰਦਾ ਬਾਹਲਾ ਫੜਾਉਂਦਾ ਹੁੰਦਾ, ਕਰ ਲਾ ਇਹਦੇ ਨਾਲ ਵੀ।
ਚਲ ਪਰ ਦੱਸ ਕਿੱਥੇ ਕੁੰਡੀ ਇਹਦੇ ਲੱਗਦਾ ਲਾਉਂਦੇ ਇਹ ਕੁੰਡੀ?
ਹਾਂ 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 ਲਾਉਂਦੇ ਆ।
ਫਿਰ ਹੁਣ ਤਾਂ ਹੀ ਨਹੀਂ ਦਿਖਦੀ, ਨਹੀਂ ਫਿਰ ਲੱਗੀ ਕਿਤੇ।
ਤੁਹਾਨੂੰ ਮੈਂ ਦਿਖਾਊਂਗਾ ਟਾਈਮ ਤੇ, ਹਲੇ ਹੁਣ ਇਹਨੇ ਲਾਤੀ ਹੋਈ ਤੁਹਾਡਾ ਪਤਾ ਲੱਗ ਗਿਆ ਹੋਊ।
ਚਲ ਕੋਈ ਨਾ, ਅਸੀਂ ਇੱਕ ਵਾਰੀ ਉਧਰ ਮੀਟਰ ਚੈੱਕ ਕਰਾਈਏ, ਫਿਰ ਆਉਣੇ ਆ।
ਜਦੋਂ
ਚੰਗਾ।
ਤੁਸੀਂ ਜਨਾਬ ਮੈਨੂੰ ਨਾ ਫੋਨ ਨੰਬਰ ਦੇ ਜਿਓ ਜਦੋਂ ਕੁੰਡੀਆਂ ਲੱਗੀਆਂ ਹੋਈਆਂ।
ਨੰਬਰ ਨਹੀਂ, ਅਸੀਂ ਤੂੰ ਜੇ ਕਿਸੇ ਦੇ ਲੱਗੀ ਹੋਈ ਕੁੰਡੀ ਤੂੰ ਸਾਨੂੰ ਦੱਸ ਦੀ, ਅਸੀਂ ਇੱਕ ਵਾਰੀ ਉਧਰ ਮੀਟਰ ਚੈੱਕ ਕਰਾਈਏ। ਚੰਗਾ।
ਕਰੋ ਗੱਲ ਕਰ, ਮੁੱਕਰਿਓ ਨਾ ਮੇਰੇ ਹਿੱਸਾ ਪੱਤੀ ਤੋਂ।
ਕੋਈ ਨਾ ਕੋਈ ਨਾ, ਆਉਣੇ ਆ ਕੋਈ ਨਾ।
ਚੱਲ ਇਹਨੂੰ ਦੇ ਦੀ ਯਾਰ।
ਜਨਾਬ ਤੁਸੀਂ ਮਾੜੀ ਮੋਟੀ ਤਾਂ ਸਿਫਾਰਸ਼ ਪਾ ਕੇ ਮੈਨੂੰ ਤਾਂ ਪੱਕਾ ਕਰਾ ਦਿਓ, ਮੈਂ ਤਾਂ ਠੇਕੇ ਤੇ ਨੂੰ ਹੀ ਜੋੜੇ ਤੜਾਉਂਦਾ ਫਿਰਦਾ ਤੁਹਾਡੇ ਨਾਲ।
ਹਾਂ ਕੋਈ ਨਾ ਕਰਾਵਾਂਗੇ ਪੱਕਾ, ਮੈਂ ਵੀ ਬਹੁਤ ਟਾਈਮ ਬਾਅਦ ਪੱਕਾ ਹੋਇਆ, ਮੈਂ ਵੀ ਪਹਿਲਾਂ ਇਹੀ ਸੀਗਾ, ਤੇਰੇ ਵਾਂਗੂ ਸੀਗਾ।
ਉਹ ਤਾਂ ਬਿਜਲੀ ਵਾਲੇ ਫਿਰਦੇ, ਉਹ ਬਾਬਾ ਕੁੰਡੀ ਲਾਉਂਦਾ, ਉਹਨੂੰ ਦੱਸ ਕੇ ਆਉਣਾ ਜਾ ਕੇ ਮੈਂ।
ਹੋਰ ਮੈਨੂੰ ਕਰਾਓ ਤੁਸੀਂ। ਆਹ ਪੱਗ ਜਨਾਬ ਵਿਆਹ ਵਾਲੀ ਹੈਗੀ ਤੁਹਾਡੀ?
ਪੱਗ ਤਾਂ ਇਹ ਵਿਆਹ ਵਾਲੀ ਹੈਗੀ, ਹੁਣ ਮੈਂ ਜਈ ਬਣ ਗਿਆ।
ਕਿਵੇਂ ਬਾਬਾ?
ਠੀਕ ਹੈ ਪੁੱਤਰਾ, ਕੀ ਹਾਲ ਹੈ?
ਵਧੀਆ, ਹੋਰ ਫਿਰ ਹਟਾ?
ਠੀਕ ਹੈ, ਵਧੀਆ। ਕੀ ਕਰਦਾ ਫਿਰਦਾ?
ਮੈਂ ਤਾਂ ਬਾਬਾ ਇੱਧਰ ਫਿਰਦਾ ਸੀ ਨਾ, ਬਿਜਲੀ ਵਾਲੇ ਫਿਰਦੇ, ਤੂੰ ਕੁੰਡੀ ਚਲਾਉਣਾ, ਕੁੰਡੀ ਲਾ ਲਾ।
ਓਏ ਆਪਣੀ ਕੁੰਡੀ ਕੋਈ ਨਹੀਂ ਫੜ ਸਕਦਾ ਸ਼ੇਰਾ, ਆਪਣੀ ਪਹੁੰਚ ਬਹੁਤ ਦੂਰ ਤੱਕ, ਨਾ ਹੀ ਉਹਨਾਂ ਨੂੰ ਪਤਾ ਲੱਗਿਆ ਇਹ ਜਿਹੀਆਂ ਕੁੰਡੀਆਂ ਖਾਂਡੀਆਂ।
ਆਏ ਕਿਵੇਂ ਨੀ ਫੜ ਸਕਦਾ ਕੋਈ?
ਉਹ ਨਹੀਂ ਪਤਾ ਲੱਗਦਾ ਪੁੱਤਰਾ ਆਪਣੀ ਕੁੰਡੀ ਨੂੰ, ਕੋਈ ਟੈਨਸ਼ਨ ਨਾ ਲਿਆ ਕਰ ਆਪਣੇ ਹੁੰਦੇ।
ਉਧਰ ਫਿਰਦੇ ਆ ਮੈਂ ਕਿਹਾ।
ਐਵੇਂ ਟੈਨਸ਼ਨ ਨਾ ਲਿਆ ਕਰ, ਫਿਰਦੇ ਰਹਿੰਦੇ ਤੇ ਇਹਨਾਂ ਜਿਹੀਆਂ ਜੂਈਆਂ ਨੂੰ ਕੌਣ ਪੁੱਛਦਾ, ਆਪਣੇ ਤਾਂ ਬਹੁਤ ਪਹੁੰਚ ਹੈ, ਤੂੰ ਟੈਨਸ਼ਨ ਨਾ ਲਿਆ ਕਰ।
ਆਏ ਕਿਵੇਂ ਲਾਉਣਾ ਤੂੰ?
ਹੋਰ ਸੁਣਾ ਕੋਈ?
ਹੋਰ ਤਾਂ ਸੱਟ ਆ, ਮੈਂ ਤਾਂ ਕੁੰਡੀ ਕਹਿਣ ਆਇਆ ਸੀ ਤੈਨੂੰ।
ਠੀਕ ਹੈ। ਉਹ ਨਾ ਨਾ ਟੈਨਸ਼ਨ ਨਾ ਲਿਆ ਕਰ, ਆਪਣੀ ਕੁੰਡੀ ਨੂੰ ਕੋਈ ਫੜਦਾ।
ਚੱਲ ਠੀਕ ਆ, ਫਿਰ ਦੇਖ ਲਈ ਆਪੇ ਜਦੋਂ ਆ ਗਏ ਉਹ।
ਠੀਕ, ਚੱਲ ਮੈਂ ਦੇਖ ਲਊ ਕੋਈ ਨੀ। ਠੀਕ ਹੈ।
ਠੀਕ
ਕਿਵੇਂ ਸ਼ੇਰਾ,
ਵਧੀਆ ਅੱਛਾ।
ਕੀ ਰੌਲਾ ਪਾ ਰੱਖਿਆ ਸੀ ਉਹਦੇ ਨਾਲ?
ਰੌਲਾ ਇਹ ਕੁਛ ਨੀ, ਮੈਂ ਤਾਂ ਉਹਦੇ ਕੋਲ ਗਿਆ ਸੀ ਬਾਬੇ ਕੋਲੇ, ਉਧਰ ਬਿਜਲੀ ਵਾਲੇ ਫਿਰਦੇ ਸੀ, ਉਹਨੂੰ ਦੱਸਣ ਗਿਆ ਸੀਗਾ ਵੀ ਕੁੰਡੀ ਲਾ ਲਾ। ਉਹ ਮੂਹਰੋਂ ਅੜਬੀ ਵਾਲਾ, ਉਹ ਤਾਂ ਕਹਿੰਦਾ ਵੀ ਕਹਿੰਦਾ ਮੇਰੇ ਤਾਂ ਕੁੰਡੀ ਨਹੀਂ ਫੜ ਸਕਦੇ ਕਹਿੰਦਾ ਕੋਈ। ਮੈਂ ਫਿਰ ਉਹਨੂੰ ਕਹਿ ਕੇ ਉੱਡਿਆ।
ਕੁੰਡੀ ਕੁੰਡੀਆਂ ਫੜਨ ਵਾਲੇ ਫਿਰਦੇ ਆ?
ਹਾਂ, ਬਿਜਲੀ ਵਾਲੇ ਫਿਰਦੇ ਆ, ਸੜਕ ਤੇ ਫਿਰਦੇ ਸੀਗੇ, ਮੈਂ ਉਹਨੂੰ ਦੱਸਣ ਗਿਆ ਸੀਗਾ।
ਕਿੱਥੇ ਜੇ ਸੀਗੇ? ਇਹਦੇ ਲੱਗੀ ਹੈ ਕੁੰਡੀ ਤੇ?
ਇਹਦੇ ਲੱਗੀ ਹੁੰਦੀ ਆ, ਇਹ ਤਾਂ ਹੁਣ ਡਰਦੀ ਨੀ ਗਾ, ਕਹਿੰਦਾ ਵੀ ਆਪਣੇ ਕਹਿੰਦਾ ਕੋਈ ਕੁੰਡੀ ਨਹੀਂ ਫੜ ਸਕਦਾ।
ਉਹ ਹਜੇ ਤਾਂ ਬਚ ਕੇ ਚੱਲਣਾ ਚਾਹੀਦਾ। ਚੱਲ ਕੋਈ ਨਹੀਂ, ਠੀਕ ਹੈ ਪੁੱਤ।
ਚੱਲ ਠੀਕ ਆ ਚਾਚਾ।
ਉਹ ਕਿਵੇਂ ਛੋਟੇ ਭਾਈ, ਵੱਡੇ ਭਾਈ
ਹੋਰ ਠੀਕ ਹੈ, ਕੀ ਹਾਲ ਹੈ ਬਾਈ? ਬੈਠ ਦੇ ਲਿਆ। ਹੋਰ ਕੀ ਹਾਲ ਹੈ?
ਬੈਠੇ ਬੈਠੇ, ਹੋਰ ਕੀ ਹਾਲ ਹੈ?
ਕਿੱਧਰ ਫਿਰਦਾ? ਠੀਕ ਹੈ, ਵਧੀਆ।
ਇੱਥੇ
ਹੋਰ ਕੀ ਬਣਾਈ ਜਾਂਦਾ?
ਕੁਛ ਨਹੀਂ
ਹਾਂ, ਹੋਰ ਠੀਕ ਹੈ।
ਆ ਬਚੀ ਕਹਿੰਦਾ ਸੀ ਕਿ ਕੁੰਡੀ ਲਾ ਰੱਖੀ ਹੈ ਤਾਂ ਹੈ
ਉਹ ਮੇਰੇ ਕੋਲ ਵੀ ਆ ਜਾ, ਮੈਂ ਪੁੱਤਰ ਡਰਿਆ ਨਾ ਕਰ ਤੂੰ ਐਵੇਂ ਨਿੱਕੇ ਨਿੱਕੇ ਜੈ ਸਹੀ ਵਾਰੀ ਕੁਛ ਨਹੀਂ ਕਰਦੇ। ਮੈਂ ਪਹੁੰਚ ਬਹੁਤ ਦੂਰ ਤੱਕ ਹੈ, ਕੁੰਡੀ ਤਾਂ ਚੱਲਦੀ ਰਹਿੰਦੀ ਹੈ, ਕੁੰਡੀ ਤੋਂ ਨਾ ਡਰਿਆ ਕਰ। ਮੈਂ ਆਪਣੇ ਤਾਂ ਚੱਲਦੀ ਆ ਛੋਟੇ ਭਾਈ, ਆਪਾਂ ਤਾਂ ਕਦੇ ਬੰਦ ਕਰੀ ਨਹੀਂ।
ਤੂੰ ਲਾ ਕੇ ਰੱਖਦਾ ਕੁੰਡੀ? ਜੁਰਮਾਨਾ ਬਹੁਤ ਪਾ ਦੇਣਗੇ ਜੇ ਫੜੀ ਗਈ।
ਉਹ ਜਦੋਂ ਪਾਉਣਗੇ ਜੈ ਸਹੀ ਵਾਰੀ ਕੀ ਕਰਨਗੇ, ਐਵੇਂ ਟੈਨਸ਼ਨਾਂ 'ਚ ਪੈ ਜਾਣਾ ਇਹਨਾਂ ਦਾ।
ਨਹੀਂ ਲਾਉਣਾ ਕਿਹੜੇ ਰੰਗ ਨਾਲ ਹੈ ਤੂੰ?
ਉਹ ਲਾ ਲਈਦੀ ਆ ਛੋਟੇ ਭਾਈ ਵਿੱਚੋਂ
ਦਿਖਾ ਤਾਂ ਦੇ ਕਿੱਥੇ ਜੇ ਲਾਉਣਾ ਹੈ।
ਪੂਰਾ ਵੀ ਦੇਖਣਾ ਨੀ।
ਆ ਜਾ ਮਾੜਾ ਜਾ, ਮੀਟਰ ਚ ਲਾਉਣਾ ਕਿ ਗਾਹਾਂ?
ਉਹ ਮੈਂ ਤਾਂ ਮੀਟਰ 'ਚ ਹੀ ਲਾ ਰਿਹਾ ਨਾ, ਉਲਟਾ ਪੁਲਟੀ ਕਰਦਾ ਨਾ, ਹੋਰ ਕੀ।
ਕਦੇ ਅਸੀਂ ਵੀ ਲਾ ਲਿਆ ਕਰਾਂਗੇ ਫਿਰ ਦੇਖ ਕੇ।
ਹਾਂ ਹਾਂ, ਤਾਰ ਕੱਢ ਕੇ ਇਹਦੀ ਤਾਂ ਰੂਟਲੇ 'ਚ ਪਾ ਕੇ ਰੱਖ ਦੇਣਾ।
ਹਾਂ,
ਹਾਂ, ਵੈਸੇ ਸਾਰੀ ਰਾਤ ਚੱਲੀ ਜਾਂਦਾ, ਤੜਕੇ ਆਟੋ ਇੱਧਰ ਕਰ ਦਿੰਦੇ ਹਾਂ।
ਇਹਦਾ ਸਕੀਮ ਹੀ ਬੜੀ ਤਕੜੀ ਆ ਓਏ।
ਹਾਂ, ਬਸ ਇਹ ਕਹਿੰਦਾ ਟੱਕਾ ਲਾ ਦਿੰਦੇ ਨਾਲ, ਓਕੇ ਹੋ ਜਾਂਦਾ।
ਬਸ ਚੱਲ ਕੋਈ ਨਹੀਂ,
ਹਾਂ, ਐਵੇਂ ਟੈਨਸ਼ਨ ਲਿਆ ਛੋਟੀ ਮੋਟੀ ਗੱਲ ਆਪਾਂ ਸਹੀ ਆ।
ਚੰਗਾ।
ਕੀ ਕੀ ਲਾਉਂਦਾ ਇਹ, ਨਾਲ ਤਾਂ ਆਪਣਾ ਦਾ ਮੇਲਾ ਬਣ ਗਿਆ ਮਿੱਤਰਾ। ਮੈਂ ਭਾਲਦਾ ਬਿਜਲੀ ਵਾਲਿਆਂ ਨੂੰ ਕਿੱਥੇ ਐ, ਨਾਲੇ ਉਹਨਾਂ ਨੇ ਕਮਿਸ਼ਨ ਕਰਿਆ ਸੀ, ਲਿਆਉਣਾ ਭਾਲ ਕੇ ਮੈਂ ਇਹਦਾ ਚੁਕਾਉਣਾ ਪੂਛ ਮੈਂ ਬੁੜੇ ਜਿਹੇ ਦੀ।
ਜਨਾਬ ਆ ਨਾ ਪਿੰਡ ਵਾਲਿਆਂ ਦੇ ਰੋਜ਼ ਫੋਨ ਆਉਂਦੇ ਆ, ਕਹਿੰਦੇ ਸਾਡਾ ਫਿਊਜ਼ ਉੱਡ ਜਾਂਦਾ, ਇਹਨਾਂ ਦਾ ਕੋਈ ਹੱਲ ਕਰੋ ਨਾ, ਟਰਾਂਸਫਾਰਮ ਇੱਕ ਹੋਰ ਧਰਾ ਦਿਓ ਫਿਰ।
ਉਹ ਯਾਰ ਧਰਾਇਆ ਤਾਂ ਹੈਗਾ ਯਾਰ, ਹੁਣ ਐਤਕੀ ਗਰਮੀ 'ਚ ਹੀ ਧਰਾਇਆ ਉਹ ਆਪਾਂ।
ਉਹ ਜਨਾਬ ਧਰਾਇਆ ਤਾਂ ਹੈਗਾ, ਉਹ ਜਦੋਂ ਪੰਜਾਹ ਹਜ਼ਾਰ ਖਾਦਾ ਸੀ ਉਹੀ ਹੈ ਨਾ ਉਹ।
ਓਏ ਬਾਲਾ ਨਹੀਂ ਬੋਲਦੇ ਹੁੰਦੇ, ਤੂੰ ਮੈਨੂੰ ਵੀ ਨੌਕਰੀ ਤੋਂ ਲਹਾਵੇਂ।
ਉਹ ਚਲੋ ਤਾਂ ਛੱਡੋ, ਪਤਾ ਮੈਂ ਕਹਿਣਾ ਵੀ ਇੱਕ ਹੋਰ ਧਰਾ ਦੋ, ਏਸੀ ਲੱਗ ਗਏ ਬਾਹਲੇ ਹੁਣ।
ਓਏ ਆਹ ਖੜੇ ਆ ਬਿਜਲੀ ਵਾਲੇ ਤਾਂ ਓਏ।
ਉਹ ਐਤਕੀ ਤਾਂ ਸਿਆਲ ਹੀ ਅਗਲੀ ਗਰਮੀ ਵੇਲੇ ਦੇ।
ਬਾਈ ਮੈਂ ਲੈਣ ਉਹ ਸੱਚ ਲੈਣ ਮੈਨ
ਆ ਕਿੱਧਰ ਫਿਰਦਾ ਮਗਰ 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 ਕਿੱਧਰ ਫਿਰਦਾ ਯਾਰ ਇਹਨੇ ਬੜਾ
ਤੂੰ ਦੱਸ ਤੈਨੂੰ ਕੀ ਦੁੱਖ ਆ ਹੁਣ?
ਤੁਹਾਡੇ ਫਾਇਦੇ ਦੀ ਗੱਲ ਹੀ ਕਰਨਾ ਆ।
ਹਾਂ ਦੱਸ,
ਮੇਰਾ ਕਮਿਸ਼ਨ ਤਾਂ ਪੱਕਾ ਨਾ, ਗੱਲ ਤਾਂ ਕੁੰਡੀ ਲੱਗੀ ਪਈ ਆ ਉੱਤੇ ਪੱਕੀ,
ਤੂੰ ਗੱਲ ਦੱਸ, ਪੱਕੀ ਗੱਲ ਹੋਵੇ। ਇਹਨੂੰ
ਕਿੱਥੇ ਲੱਗਿਆ ਕੁੰਡੀ ਜਨਾਬ?
ਜਿੱਥੇ ਜਿੱਥੇ ਹਾਈਡਰਾ ਖੜਾ ਉੱਥੇ ਬੁੜਾ ਬੈਠਾ।
ਇਹਦਾ ਨਿਬੇੜ ਪਹਿਲਾਂ।
ਉਹ ਜਨਾਬ ਕਿਤੇ ਉਧਰੋਂ ਦੋ ਰੁਪਏ ਬੰਨ ਪਤਾ ਨਾ ਬੰਨ ਪੱਲਿਓਂ ਪਵਾ ਦੋਗੇ ਤੁਸੀਂ।
ਓਏ ਕੇਰਾਂ ਤਾਂ ਪੱਲਿਓਂ ਦੇਖੀ ਚਲਾਉਣਾ ਪੈਂਦਾ ਇਹਨੂੰ, ਚਲਾ।
ਮੈਂ ਆਪ ਦੇਖ ਕੇ ਆਇਆ ਅੱਖੀਂ, ਕੱਚੀ ਗੱਲ ਨਹੀਂ ਹੁੰਦੀ।
ਕਿੱਥੇ ਜੇ ਆਏ ਦੱਸ ਕਰਾਂ।
ਹਾਂ ਗਲੀ 'ਚ ਵਗ ਜਾਓ, ਆਹ ਗਲੀ 'ਚ ਆ ਸਾਹਮਣੇ
ਪਤਾ ਕੀ ਆ ਗੱਲ, ਸਾਰਾ ਰੌਲਾ ਐ ਹੈਗਾ ਵੀ ਸਾਨੂੰ ਐ ਵੀ ਦੋ ਰੁਪਏ ਬਣ ਜਾਣ, ਦੀਵਾਲੀ ਦਾ ਟਾਈਮ ਆ, ਤੂੰ ਜਾ ਫਿਰ ਕਿ ਕਿਹੜੀ ਗਲੀ ਚ ਆ, ਕਿੱਥੇ ਜਿਆ
ਆ ਚੱਕ
ਯਾਰ ਪੰਜ ਸੌ ਹੀ
ਉਹ ਤੂੰ ਬਹਾਂ ਪੰਜ ਸੌ ਅਸੀਂ ਕਿਹੜਾ ਹੁਣ ਅਗਲੇ ਤੋਂ ਉਹ
ਕਿਹੜਾ ਹਲੇ ਕਿਹੜਾ ਸੀ ਫੜ ਲਈ।
ਉਹਨਾਂ ਦਾ ਤੁਸੀਂ ਪੰਜ ਹਜ਼ਾਰ ਦੀ ਲਾਓਗੇ ਕੁੰਡੀ।
ਕਰਾਏ। ਉਹ ਅਗਲਾ ਐ ਨਹੀਂ ਪਤਾ ਤਾਹਾਂ ਤੋਂ ਫੋਨ ਕਰਵਾ ਦੇ ਕਿਸੇ ਤੋਂ, ਸਾਨੂੰ ਮੁੜ ਕੇ ਸਾਡੀ ਕੁੰਡੀ ਵਿੱਚ ਹੀ ਰਹਿ ਜੇ ਕਿਤੇ। ਨੌਕਰੀ ਦਾ ਸਵਾਲ ਵੀ ਆ ਜਈ ਸਾਹਿਬ ਦੀ ਦਾ।
ਚੱਲ ਜੇ ਵੱਧ ਬਣੇ ਜਵਾਨ ਤੇ ਰਹੀ ਫਿਰ ਮੈਨੂੰ ਹੋਰ ਦੇ ਜਿਓ, ਠੀਕ ਹੈ?
ਕੋਈ ਨਾ ਕੋਈ ਕਿੱਥੇ ਜੇ ਹੈਗੀ ਕੁੰਡੀ, ਕਿੱਥੇ ਕੁੰਡੀ ਕਿੱਥੇ ਜੇ ਆ?
ਮੇਰਾ ਨਾਂ ਨਾ ਲੈ ਦਿਓ। ਹਾਂ ਗਲੀ ਵਗ ਜਾਓ, ਹਾਂ ਗਲੀ ਸਾਹਮਣੇ ਹਾਈਡਰੇ ਕੋਲੇ।
ਠੀਕ ਆ ਠੀਕ ਆ,
ਚੱਲ
ਤੇ ਮੈਂ ਤਾਂ ਗਾਹਾਂ ਜਾਣਾ, ਇਹ ਤਾਂ ਟੱਪਦਾ ਮੈਂ।
ਦੋ ਜਨਾਬ ਫੜ ਗਏ ਕਰਾਂ ਛੇਤੀ।
ਆਹ ਤਾਂ ਬਣਿਆ ਨਜ਼ਾਰਾ।
ਆਹੀ ਮਸ਼ੀਨ ਹੈਗੀ, ਮੀਟਰ ਵੀ ਨਾਲ ਹੀ ਹੈ ਇਹਦੇ। ਹਾਂ ਉਹੀ ਹੈ ਜੀ, ਦੇਖ ਕੇ ਨਾ। ਓਏ ਆਹ ਦੇਖ, ਇੱਧਰ ਦੇਖ, ਆਹ ਦੇਖ, ਆਹ ਦੇਖ, ਥੱਲੇ ਦੇਖ, ਕੁੰਡੀ
ਆ ਤਾਰ ਕਾਹਦੀ ਜਾਂਦੀ ਹੈ ਜਨਾਬ ਇਧਰੋਂ?
ਆ ਤਾਂ
ਹੈਗੀ।
ਆਹ ਲਾ ਰੱਖੀ ਹੈ ਜੀ, ਆਹ ਦੇਖ,
ਕਰਤਾ ਕਿਸੇ ਨੇ ਕੰਮ ਬਈ, ਇਹ ਤਾਂ ਆਪਣੀ ਕੁੰਡੀ ਫੜਾਤੀ ਕੰਜਰ ਦੇ ਨੇ ਕਿਸੇ ਨੇ, ਮੁਲਾਜ਼ਮ ਲੱਗਦੇ ਤਾਂ।
ਹਾਂ ਪੱਟ ਇਹਨੂੰ,
ਆਹ ਤਾਰਾਂ ਲਾ ਰੱਖੀ ਜਨਾਬ, ਕੱਟ ਗਈ ਇੱਥੋਂ
ਕੱਟ ਲਾ ਕੱਟ ਲਾ ਕੱਟ ਲਾ, ਖਿੱਚ ਲਾ।
ਲਾ ਰੱਖੀ ਸੀ ਜਨਾਬ, ਦੇਖੋ ਇੱਥੇ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹੋ ਗਿਆ ਸਰ?
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਆਹ ਕੀ ਕਰ ਰੱਖਿਆ ਗਾ?
ਉਹ ਸਰ
ਕੁੰਡੀ ਲਾ ਰੱਖੀ ਆ।
ਨਹੀਂ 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 ਕੁੰਡੀ ਨਹੀਂ ਆਇਆ ਸਰ ਇਹ।
ਆ ਕੁੰਡੀ ਸਾਨੂੰ ਬੁੱਧੂ ਬਣਾਉਣਾ
ਆਹ ਹੋਰ ਤਾਰ ਕਿੱਧਰੋਂ ਆਉਂਦੀ ਆ?
ਉਹ ਨਹੀਂ ਜੀ,
ਆਹ ਸਿੱਧੀ ਡਾਇਰੈਕਟ ਲਾਈ ਪਈ ਸੀ ਮੀਟਰ 'ਚ।
ਨਹੀਂ ਜੀ, ਇਹ ਤਾਂ ਤੁਸੀਂ ਮੇਰੇ ਘਰ ਵਾਲੀ ਪੱਟ ਤੀ ਲੱਗਦਾ।
ਘਰ ਵਾਲੀ
ਘਰ ਵਾਲੀ ਕਿਉਂ ਵੱਟਦੀ? ਆਹ ਦੇਖ ਲੈ, ਇੱਧਰ ਲੱਗੀ ਪਈ ਸੀ ਤਾਰ ਵਿੱਚ, ਸਿੱਧੀ ਲਾ ਰੱਖੀ ਤੁਸੀਂ, ਇਹ ਕੀ ਕੰਮ ਕੀਤਾ?
ਉਹ ਤਾਂ ਕਿਤੇ ਫਿਰ। ਅੱਛਾ ਠੀਕ,
ਐ ਤਾਂ ਨਹੀਂ
ਇਹ ਗਲਤੀ ਹੋ ਗਈ ਜੀ, ਇਹ ਗਲਤ ਹੋ ਗਿਆ ਜੀ।
ਐਂ ਕੁੰਡੀਆਂ ਲਾਉਣ ਲੱਗੇ ਫਿਰ ਕਿਵੇਂ ਚੱਲੂਗਾ ਕੰਮ? ਸਰਕਾਰ ਦੀ ਬਿਜਲੀ ਚੋਰੀ ਕਰੀ ਜਾਂਦੇ ਤੁਸੀਂ।
ਨਹੀਂ ਨਹੀਂ ਸਰ, ਚੋਰੀ ਤਾਂ ਕਾਹਦੀ ਕਰਦੇ ਆ ਇਹ, ਕਿਤੇ ਜਵਾਕਾਂ ਨੇ ਕਿਤੇ ਮਾੜਾ ਮੋਟਾ ਕਰਤਾ, ਜਵਾਕਾਂ ਨੇ ਕਾਹਨੂੰ, ਚਲੋ ਜਿਹੜਾ ਹੋ ਗਿਆ ਸਾਹਿਬ।
ਇਹ ਜਵਾਕ ਖੇਡਦੇ ਨੇ ਲਾਤੀ ਜੀ।
ਜਨਾਬ ਨਾਂ ਲਿਖੋ ਇਹਨਾਂ ਦਾ, ਐ
ਉਰੇ ਆਹ ਨਾਂ ਲਿਖ ਤੇਰਾ, ਨਾਂ ਲਿਖਾ,
ਨਹੀਂ ਨਹੀਂ ਸਰ,
ਨਹੀਂ ਲੋਟ ਆਉਣਾ ਕੰਮ।
ਨਾਂ ਲਿਖਾ ਤੇਰਾ।
ਨਾ ਨੂੰ ਤਾਂ ਕੀ ਹੈ।
ਨਾਂ ਲਿਖਿਆਓ ਤੁਸੀਂ, ਐ ਨਹੀਂ ਜੁਰਮਾਨਾ ਪਊਗਾ, ਐ ਤਾਂ ਕੱਲ ਨੂੰ ਹੋਰ ਲਾਉਣਗੇ ਕੱਲ ਨੂੰ।
ਨਹੀਂ ਨਹੀਂ ਨਹੀਂ, ਨਾ ਨੂੰ ਤਾਂ ਕਰ ਲਓ।
ਐ ਨਹੀਂ ਨਾ ਚੱਲਦਾ ਹੁੰਦਾ ਕੰਮ ਇਹ।
ਕਰਦੀ ਗੱਲ ਹੈਗੀ ਸਾਹਿਬ, ਉਹ ਕਰਕੇ ਚਾਹ ਪਾਣੀ ਨਿਬੇੜ ਕੇ ਕਰ ਦੋ ਕੰਮ, ਨਿਬੇੜ ਦੋ ਚਾਹ ਪਾਣੀ ਲੈ ਕੇ।
ਹਾਂ ਹਾਂ ਦੱਸੋ। ਚਾਹ ਪਾਣੀ ਤਾਂ ਠੀਕ ਆ, ਸਖਤਾਈ ਹੋ ਰਹੀ ਆ ਉੱਤੋਂ, ਕੀ ਕਰੀਏ ਹਨਾ।
ਹੋਰ ਕਹੇ ਤੇ ਮਾੜਾ ਜਿਹਾ ਸਾਹਿਬ ਨੂੰ, ਸਰ ਤੁਸੀਂ ਕਰ ਲਓ ਮਾੜਾ ਜਿਹਾ, ਕਰ ਦੋ ਕੋਈ।
ਚੱਲ ਮੈਂ ਐਂ ਕਹੂੰਗਾ ਜਨਾਬ ਨੂੰ, ਮੈਂ ਆਖੂੰਗਾ ਇਹ ਸਾਡਾ ਰਿਸ਼ਤੇਦਾਰ ਨਿਕਲਿਆ, ਤੇ ਤੂੰ ਚਾਹ ਪਾਣੀ ਐਂ ਕਰ ਫਿਰ ਤੂੰ ਮੇਰੀ ਜੇਬ 'ਚ ਪਾ ਦੇ ਰੁਪਈਏ, ਚੰਗਾ?
ਹਾਂ ਹਾਂ ਹਾਂ, ਨਾ ਨਾ ਉਸ ਨੇ ਉਹਨੂੰ ਪਰੇ ਕਰ ਦੇ।
ਹਾਂ ਰੁਪਈਏ ਜੇਬ 'ਚ ਪਾ ਦੇ। ਬਸ ਠੀਕ ਆ ਠੀਕ।
ਬਸ ਠੀਕ ਆ, ਵਾਹ ਵਾਹ, ਠੀਕ ਠੀਕ ਸਾਹਿਬ, ਆਪਣੇ
ਹਾਂ ਕਹਿ ਦਿੰਦਾ ਮੈਂ, ਕੋਈ ਨੀ।
ਕਿਵੇਂ ਕੀ ਕਹਿੰਦਾ ਸੀ?
ਘਰ ਦੀ ਗੱਲ।
ਜਨਾਬ ਇਹ ਤਾਂ ਬੰਦਾ ਰਿਸ਼ਤੇਦਾਰ ਹੀ ਨਿਕਲਿਆ ਆਪਣਾ।
ਹੋਰ
ਫਿਰ ਰਿਸ਼ਤੇਦਾਰ ਕੁੰਡੀਆਂ ਲਵਾਵਾਂਗੇ।
ਉਹ ਮਾੜਾ ਜਿਹਾ ਸਾਹਮਣੇ ਕਿਹਾ ਗਾ, ਪਰਦੇ ਨਾਲ ਰੁਪਈਏ ਆਪਾਂ ਲੈ ਲਏ, ਚੱਲ ਗਏ ਹੁਣ ਆਪਾਂ।
ਬਣ ਗਈ ਦੀਵਾਲੀ।
ਹਾਂ ਹਾਂ ਰੁਪਈਏ ਆਪਣੇ ਦੇਖਦੇ
ਚੱਲ ਕਿੰਨੇ ਕ ਦੇ ਤੇ ਦੇਖ ਲੈ, ਦੇਖ ਵੀ ਲੈ। ਇਹ ਤਾਂ ਬੁੜਾ ਜਿਹਾ ਚੁੰਨਾ ਲਾ ਗਿਆ ਓਏ।
ਹਾਂ। ਇਹਦਾ ਭੈਣ ਦਾ ਯਾਰ ਚਾਲੀ ਰੁਪਈਏ ਦਿੱਤੇ ਹੈਗੇ, ਚਤਰਾਈਆਂ ਕਰਦਾ ਆਪਣੇ ਨਾਲ ਹੈ।
ਕਰ ਗੱਲ ਉਹਦੇ ਨਾਲ, ਕਰ ਗੱਲ।
ਉਹ ਗੱਲ ਸੁਣ ਇੱਧਰ ਆ ਜਨਾਬ, ਐ ਨਹੀਂ ਕੰਮ ਚੱਲਦਾ ਇਹਦਾ, ਨਾਂ ਨਾਂ ਲਿਖੋ ਤੁਸੀਂ ਹੈਂ।
ਇਹ ਤਾਂ ਨਾ ਲਿਖੇ ਤਾਂ ਪਾਉਣਾ ਪਊ ਇਹਨੂੰ।
ਆ ਜੀ ਤਾਰ ਪੱਟਣ ਦੇ ਮੈਨੂੰ,
ਕੀ ਕੀ ਹੋ ਗਿਆ ਸਾਹਿਬ, ਕੀ ਹੋ ਗਿਆ ਸਰ,
ਤਾਰ ਕੱਢ ਪਹਿਲਾਂ। ਉਹ ਤੂੰ ਸਾਡੇ ਨਾਲ ਚਤਰਾਈਆਂ ਕਰਦਾ ਗਾ,
ਕੀ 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 ਹੋ ਗਿਆ ਸਰ ਹੁਣ?
ਜਾਂ ਤਾਰ ਪੱਟਣ ਦੇ ਤੈਨੂੰ ਦੱਸ ਦੇਗੇ, ਐ ਨਹੀਂ ਲੋਟ ਆਉਣਾ।
ਸਾਹਿਬ ਸਾਹਿਬ ਕੀ ਗੱਲ ਕੀ ਹੋ ਸਰ? ਸਾਹਿਬ ਮੈਂ ਗੱਲ ਤਾਂ ਦੱਸੋ
ਆ ਆ ਕੀ ਹੈਗਾ?
ਤੂੰ
ਕੀ ਹੈ।
ਆ ਕੀ ਆ?
ਸਾਨੂੰ ਉਹ ਬੁੱਧੂ ਬਣਾਈ ਜਾਂਦਾ ਤੂੰ ਸਾਨੂੰ।
ਉਹ
ਚਾਲੀ ਰੁਪਈਆ ਨਾਲ ਕੰਮ ਚੱਲਦੇ ਹੁੰਦੇ ਆ ਯਾਰ।
ਉਹ ਨਹੀਂ ਨਹੀਂ ਨਹੀਂ, ਉਹ ਸਰ
ਉਹੀ ਗੱਲਾਂ ਫੇਰ ਤੁਹਾਡੀਆਂ ਜਵਾਕਾਂ ਵਾਲੀਆਂ।
ਉਹ ਉਹ ਸਾਹਿਬ ਗਲਤ, ਉਹ ਗਲਤ ਹੋ ਗਿਆ ਸਾਹਿਬ, ਉਹ ਦੂਜੇ ਪਾਸੇ ਦੂ ਦੂ ਮਾ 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 ਜਮੇ ਜਮੇ ਸਾਹਿਬ
ਅੱਗੇ ਤੋਂ ਧਿਆਨ ਰੱਖਿਓ, ਕੁੰਡੀ ਨਹੀਂ ਲਾਉਣੀ, ਠੀਕ ਆ?
ਚੱਲ ਆ ਜਾ ਫਿਰ।
ਹਾਂ
ਸਾਹਿਬ ਤੁਸੀਂ
ਇਹ ਤਾਂ
ਉਹ ਜਵਾਕੋ, ਅਰੇ ਛੱਡੋ, ਉਹ ਜਵਾਕੋ।
ਹਜ਼ਾਰ ਰੁਪਈਆ,
ਚੱਲ ਠੀਕ ਆ ਯਾਰ, ਆ ਜਾ, ਆਪਣੀ ਦੀਵਾਲੀ ਬਣ ਗਈ। ਆ ਦੇਖ, ਤੈਨੂੰ ਮੈਂ ਕਹਿੰਦਾ ਸੀ ਨਾ, ਉਹਨੂੰ ਪੰਜ ਸੌ ਦਿੱਤਾ, ਪੰਜ ਸੌ ਬਣ ਪੰਜ ਸੌ ਉਹ ਲੈ ਗਿਆ।
ਪੰਜ ਸੌ ਰੁਪਈਆ ਹੀ ਬਣਿਆ ਜਨਾਬ ਉਹ ਆਪਾਂ ਨੂੰ, ਪੰਜ ਸੌ ਦਾ ਆਪਾਂ ਉਹਨੂੰ ਦੇਤਾ। ਚੱਲ ਕੋਈ ਗੱਲ ਨਹੀਂ, ਹੋਰ ਦੇਖਦੇ ਆ ਕਿਸੇ ਦੀ।
ਚੱਲ ਕੋਈ ਨਾ, ਦੇਖਦੇ ਆ।
ਕਿਹਨੇ ਕੁੰਡੀ ਫੜਾਈ ਹੋਈ ਆਪਣੀ? ਇਹ ਤਾਂ ਸਿੱਧੀ ਆ ਕੇ ਕੁੰਡੀ ਫੜ ਲਈ ਯਾਰ। ਕਿਸੇ ਨੇ ਦੱਸਿਆ ਹੈ, ਆਪਾਂ ਦੱਸਿਆ ਵੀ ਨਹੀਂ ਕਿਸੇ ਨੂੰ। ਉਹ ਸੱਚ ਠੀਕ ਹੈ, ਜੈਲੇ ਕੋਲੇ ਕਰੀ ਸੀ ਗੱਲ। ਚਲੋ ਕੱਢਾਂਗੇ ਵਿੜਕ ਤਾਂ ਆਪਾਂ ਲਵਾਂਗੇ, ਐ ਤਾਂ ਨਹੀਂ ਕੰਮ ਚੱਲਦਾ। ਆ ਕੇ ਦੇਖ, ਸਿੱਧੇ ਆ ਕੇ ਫੜ ਲਈ ਕੁੰਡੀ। ਠੀਕ ਇਹ ਤਾਂ ਜਰਾ ਗਲਤ ਹੋ ਗਿਆ। ਟਾਈਮ ਕੀ ਹੋ ਗਿਆ? ਦੋ ਵੱਜ ਗਏ। ਚਲੋ ਕਰਾਂਗੇ ਪਤਾ ਇਹ ਤਾਂ।
ਆਜੋ ਜਨਾਬ, ਆਹੀ ਘਰ ਆ ਇਹਨਾਂ ਦਾ। ਆ ਦੇਖਿਓ ਮਾੜਾ ਜਿਹਾ, ਮਕਾਨ ਨੰਬਰ ਲਿਖਿਆ ਹੋਊ ਆਪਣਾ।
ਕੀ ਆ ਇਹਦਾ ਨਾਂ? ਦੱਸ ਇਹਦਾ ਨਾਂ ਜੱਗਾ ਦੱਸਿਆ, ਜੱਗਾ ਹੀ ਦੱਸਿਆ ਸੀਗਾ, ਜੱਗਾ।
ਠੀਕ ਆ। ਹੈਲੋ,
ਜੱਗਾ ਸਿੰਘ ਦਾ ਘਰ ਆ ਇਹ,
ਕੌਣ ਆ ਗਿਆ? ਹਾਂਜੀ ਹਾਂਜੀ, ਕੌਣ
ਜੱਗੀ ਆ।
ਆਹ ਦੇਖੋ ਜੀ, ਨਾਲ ਤਾਂ ਮੱਛੀ ਮੋਟਰ ਲਾ ਰੱਖੀ ਹੈਗੀ, ਏਸੀ ਉਸੀ।
ਏਸੀ ਵੀ ਲੱਗਿਆ ਹੋਣਾ ਇਹਦੇ।
ਆ ਦੇਖੋ, ਆ ਕੱਚੇ ਜੋੜ ਆਈ, ਨਾਲੇ ਤਾਂ ਕਿਸੇ ਨੂੰ ਨਾਲ ਲਾਉਣਗੇ ਤੇ ਨਾਲੇ ਇਹ ਲਾਈਟ ਸਾਰੇ ਖਪਤ ਕਰਦੇ ਜੀ।
ਕੌਣ?
ਉਹ ਜੱਗਾ ਤੇਰਾ ਨਹੀਂ ਆ?
ਹਾਂਜੀ,
ਤੇ ਆਹ ਮੱਛੀ ਮੋਟਰ ਲਾ ਰੱਖੀ ਆ ਤੁਸੀਂ, ਲੋਡ ਹੀ ਤੁਹਾਡੇ ਬਾਹਲਾ ਲੱਗਦਾ ਆ, ਐਂ ਰੱਖਦੇ ਹੁੰਦੇ ਹੈਗੇ ਕੱਚੇ ਜੋੜ।
ਉਹ ਤਾਂ ਹੁਣੀ ਲਾਈ ਆ ਜੇ ਮੋਟਰ। ਤੁਸੀਂ ਕੌਣ?
ਬਿਜਲੀ ਮਹਿਕਮੇ ਵਾਲੇ ਆ, ਚੈਕਿੰਗ ਕਰਨ ਆਏ ਹੈਗੇ ਘਰਾਂ ਦੀ। ਲੋਡ ਕਿੰਨਾ ਤੁਹਾਡਾ?
ਲੋਡ ਤਾਂ ਦੋ ਕਿਲੋ ਵਾਟ ਸਾਡਾ।
ਏਸੀ ਉਸੀ ਵੀ ਲੱਗਿਆ?
ਨਾ, ਏਸੀ ਨਹੀਂ ਹੈਗਾ ਜਨਾਬ ਆਪਣੇ।
ਦੋ ਕਿਲੋ ਤੇ ਜਨਾਬ ਡੇਢ ਤਾਂ ਇਕੱਲੀ ਮੋਟਰ ਖਿੱਚਦੀ ਹੋਊਗੀ।
ਮੋਟਰ ਬਾਕੀ
ਇਹਨਾਂ ਦੀਆਂ ਸੁੱਚਾਂ ਹੱਚਾਂ ਲਿਖੋ ਜੀ, ਇਹਨਾਂ ਦਾ ਪੂਰਾ ਵੇਰਵਾ ਲਿਖੋ।
ਲਿਖ ਲਓ ਸੁੱਚਾ, ਹੋਰ ਤਾਂ
ਲਿਖ ਕੇ
ਨਾਮ ਤੇਰਾ ਪੱਕਾ ਨਾਮ ਕੀ ਹੈ ਓਏ?
ਆਪਣੇ ਹੈ ਨਹੀਂ ਕੁਛ। ਪੱਕਾ ਨਾ ਜੱਗਾ,
ਪੱਕਾ ਨਾਮ ਹੀ ਜੱਗੇ ਹੀ ਆ।
ਜੱਗਾ ਸਿੰਘ ਹੀ ਪੱਕਾ ਨਾ ਜਨਾਬ।
ਲੈ ਜਨਾਬ ਲਿਖੋ।
ਚੱਲ ਮੈਂ ਲਿਖ ਦਾਂਗਾ।
ਆਹ ਇਹ ਤਾਂ ਸਾਨੂੰ ਉੱਤੋਂ ਹੋ ਰਿਹਾ, ਖਿੱਚੋ ਹੀ ਪਈ ਹੈਗੀ, ਤੁਸੀਂ ਲੋਡ ਵਧਾਉਂਦੇ ਨਹੀਂ।
ਕਾਹਦੇ ਵਾਸਤੇ ਕਰਦੇ ਫਿਰਦੇ ਹੋ ਇਹ?
ਆ ਲਿਖੋ ਜੀ ਦੋ ਤਾਂ ਆ ਲਿਖ ਲਓ, ਨੋਟ ਕਰੋ ਜੀ।
ਦੋ ਸੁੱਚਾਂ ਇੱਕ ਪਲੱਗ।
ਆ ਬਾਲਮ ਵੀ ਐਲ ਈ ਡੀ ਲੱਗਿਆ ਹੋਇਆ ਜੀ। ਇਹ ਇਹ ਘੱਟ ਵਾਟ ਵਾਲਾ ਨਹੀਂ ਹੈਗਾ ਜੀ, ਇਹ ਇਹ ਦੂਸਰਾ ਮੱਛਰ ਵਾਲਾ ਬਲਮ ਹੈ, ਵੱਧ ਖਿੱਚਦੇ ਹੈਗੇ।
ਅੰਦਰ ਅੰਦਰ ਚੱਲ।
ਆਹ ਦੇਖ ਲਓ ਜੀ,
ਤਾਂ ਉਹ ਚਾਰਜ ਹੋ ਗਿਆ ਸੀ, ਪੜਾਕਾ ਪੈ ਗਿਆ ਚਾਰਜ ਦਾ।
ਚਾਰਜਰ ਪੜਾਕਾ ਫਿਰ ਲੋਡ ਵੱਧਦਾ ਤੁਹਾਡੇ ਤੰਗ ਤਾਂ ਪੜਾਕੇ ਮਾਰਦੇ ਆ ਚਾਰਜ। ਆ ਦੇਖੋ ਕਿ ਸਾਰੀਆਂ ਸੁੱਚਾਂ ਲਿਖ ਲੈਂਦੇ ਜੀ।
ਲਿਖ ਲਿਆ ਲਿਖ ਲਿਆ।
ਆਹ ਦੇਖੋ ਥਾਂ ਥਾਂ ਤੇ ਇਹਨਾਂ ਨੇ ਐ ਪਲੱਗ ਰੱਖੇ ਪਏ ਹੈਗੇ। ਆਹ ਬਲਮ ਵਾਲਾ ਪੁਆਇੰਟ ਰੱਖਿਆ ਪਿਆ ਇੱਥੇ ਵੀ, ਇਹ ਵੀ ਲਿਖੋ ਜੀ। ਇਹਨਾਂ
ਚੱਲ ਚੱਲ ਚੱਲ।
ਉਹ ਜਨਾਬ
ਨੂੰ ਪਾਉਣੇ ਆ ਰੁਪਈਏ, ਦੱਸਦੇ ਆ ਆਪਾਂ ਇਹਨਾਂ ਨੂੰ ਕਿਵੇਂ ਉਹ ਕਰਨਾ ਹੁੰਦਾ।
ਉਹ ਇਹ ਤਾਂ ਯਾਰ ਬਿਜਲੀ ਵਾਲਾ ਉਹੀ ਛੱਡੀ ਗਿਆ ਯਾਰ ਉਦੋਂ ਨਾ, ਬਿਜਲੀ ਵਾਲਾ ਨਾ।
ਆ ਪੱਖਾ ਇੱਕ ਇੱਧਰ ਲਾ ਰੱਖਿਆ ਜੀ, ਇੱਕ ਇੱਧਰ ਲਾ ਰੱਖਿਆ, ਥਾਂ ਥਾਂ ਤੇ ਉਹ ਪੁਆਇੰਟ ਛੱਡ ਰੱਖਿਆ ਜੀ ਪੱਖੇ ਵਾਲਾ। ਆ ਸੁੱਚਾਂ ਦੀ ਮਾਰੋ ਗਿਣਤੀ ਮੜੀ ਜੀ।
ਤਿੰਨ ਚਾਰ ਚਾਰ ਸੁੱਚਾਂ ਇੱਧਰ ਹੋ ਗਈਆਂ, ਇੱਕ ਪਲੱਗ ਹੋ ਗਿਆ।
ਆ ਸੱਤ ਅੱਠ ਸੁੱਚਾਂ ਇੱਧਰ ਲੱਗੀਆਂ ਪਈਆਂ ਜੀ, ਥਾਂ ਥਾਂ ਤੇ ਪਲੱਗ ਲਾਏ ਪਏ ਇਹਨਾਂ ਨੇ। ਔਰ ਰਸੋਈਆਂ 'ਚ ਵੀ ਦੇਖਦੇ ਆਂ, ਰਸੋਈਆਂ 'ਚ ਪਾਵਰ ਪਲੱਗ ਲੱਗੇ ਹੋਣਗੇ ਇਹਨਾਂ ਦੇ ਪੱਕਾ। ਆਹ ਦੇਖੋ ਜਨਾਬ, ਬੰਦਾ ਭਾਵੇਂ ਮੈਂ ਠੇਕੇ ਦੀ ਆ, ਪਰ ਮੈਨੂੰ ਸਾਰੇ ਕੰਮ ਦਾ ਪਤਾ ਹੈਗਾ।
ਹਾਂ, ਇਹ ਪਾਵਰ
ਆਹ ਦੇਖੋ ਉਹ ਪਾਵਰ ਪਲੱਗ ਲਾ ਰੱਖਿਆ ਇਹਨਾਂ ਨੇ।
ਉਹ ਜਨਾਬ ਇਹਦਾ ਕਿਹੜਾ ਲਵਾਇਆ ਹੋਇਆ ਯਾਰ, ਉਰੇ ਕਿਹੜਾ ਕੁਛ ਲੱਗਿਆ, ਚਲਾਉਂਦੇ ਤਾਂ ਹੈ ਨਹੀਂ ਕੁਛ ਇੱਥੇ।
ਲਵਾਇਆ ਤਾਂ ਹੈਗਾ ਭਾਵੇਂ, ਪਾਵਰ ਪਲੱਗ ਦਾ ਕੰਮ ਪਤਾ ਕਿੰਨਾ ਹੁੰਦਾ ਉਹ, ਇਹਦੇ ਤਾਂ ਲਾਈਟ ਹੀ ਬਾਹਲੀ ਮੱਚਦੀ ਹੈਗੀ। ਆਹ ਲਾ ਰੱਖਿਆ ਜਨਾਬ ਇੱਕ, ਆਹ ਲਾ ਰੱਖਿਆ ਜੀ।
ਉਹ ਇਹ ਤਾਂ ਨਾਲ ਦੇ ਤਾਂ ਉਹਨਾਂ ਨੇ ਗਿਫਟ ਚ ਤਾਂ ਲਾ ਰੱਖਿਆ ਸੀ।
ਇਹ ਤਾਂ ਲਿਖਦੇ ਨਹੀਂ।
ਤੁਸੀਂ ਬਸ ਮੁੱਕਦੀ ਗੱਲ ਜੀ, ਇਹਨਾਂ ਦਾ ਲੋਡ ਘੱਟੋ ਘੱਟ ਪੰਜ ਕਿਲੋ ਬਣਦਾ, ਤੁਸੀਂ ਲਿਖੋ।
ਮੈਂ ਪੰਜ ਕਿਲੋ ਵਾਟ ਲਿਖਤੇ।
ਠੀਕ ਆ, ਇਹਨਾਂ ਦਾ ਜੁਰਮਾਨਾ ਪਊਗਾ, ਇਹਨਾਂ ਨੂੰ ਜੁਰਮਾਨਾ ਪਊਗਾ ਮੁੰਡੇ ਤੁਹਾਨੂੰ, ਠੀਕ ਆ।
ਚੱਲ ਇਹਨੂੰ ਪੁੱਛ ਪੁੱਛ ਲੈ ਇਹਨੂੰ।
ਤੇ ਬਿੱਲ ਤੁਹਾਡਾ ਉਹ ਨਹੀਂ ਕਰਦੇ ਹੈਗੇ ਅਸੀਂ, ਮਾਫ ਮੂਫ ਨਹੀਂ ਹੁੰਦਾ ਕੁਛ ਵੀ ਤੁਹਾਡੀਆਂ ਛੇ ਸੌ ਯੂਨਿਟ ਯੂਨਿਟ ਜੁਰਮਾਨਾ ਤਾਂ ਤੁਹਾਡਾ ਹੁਣ ਤਾਹਾਂ ਤੋਂ ਪਤਾ ਨਹੀਂ ਕਿੰਨਾ ਪੈ ਕੇ ਆ ਜੇ, ਮੀਟਰ ਪੱਟਿਆ ਜਾਊਗਾ ਤੁਹਾਡਾ, ਠੀਕ ਆ।
ਕਿੰਨਾ ਪਊ ਜੁਰਮਾਨਾ? ਪੱਟਿਆ ਜਾਵੇ ਮੀਟਰ ਫਿਰ, ਹੋਰ ਕੀ ਆ, ਐ ਕਿੱਥੇ ਜਨਾਬ ਜੁਰਮਾਨਾ ਪੈਂਦਾ।
ਹਾਂ ਉਹ ਮੇਰੀ ਗੱਲ ਸੁਣ ਲਾ, ਹੁਣ ਤਾਂ ਕਰ ਦਿੰਨੇ ਆ ਤੇਰਾ ਦੋ ਰੁਪਏ ਲੈ ਦੇ ਕੇ।
ਲੈ ਫਿਰ ਉਹੀ ਗੱਲਾਂ ਯਾਰ, ਕਹਿੰਦਾ ਸੇਵਾ ਦਾ ਪ੍ਰਧਾਨ ਆ ਮੈਂ।
ਸਿਵਿਆਂ ਦਾ ਪ੍ਰਧਾਨ ਨਹੀਂ ਚੱਲਦਾ ਚੱਲਦਾ ਇੱਥੇ ਜਨਾਬ।
ਹੁਣ ਲਿਆਵਾਂਗੇ ਕਮੇਟੀ ਅਸੀਂ,
ਆਓ ਫਿਰ ਚੱਲ ਗਏ ਤਾਂ ਜੀ, ਕਹਿੰਦੇ ਕੋਈ ਗੱਲ ਨਹੀਂ, ਯੂਨੀਅਨ ਨੂੰ ਲੈ ਕੇ ਆਉਣਗੇ।
ਚਲੋ ਫਿਰ ਮੰਨਿਆ ਨਹੀਂ, ਮੰਨਦਾ ਨਹੀਂ।
ਪਾਉਣਾ ਪਾ ਦੇ ਯਾਰ, ਇੱਥੇ ਲੈ ਕੇ ਆਵਾਂਗੇ ਬੰਦੇ, ਲੈ ਕੇ ਆਵਾਂਗੇ ਯਾਰ, ਗੱਲ ਆ ਕੋਈ ਇਹ ਚਲਾਉਂਦੇ ਨੀ।
ਨਾ ਨਾ, ਸਿਵਿਆਂ ਦਾ ਪ੍ਰਧਾਨ ਆ ਕਹਿੰਦਾ ਲੈ, ਇਹ ਰੋਕ ਹੋਇਆ ਕੋਈ, ਇਹ ਕੋਈ ਗੱਲ ਹੋਈ?
ਸੇਵਾ ਵਾਲਾ ਯਾਰ
ਇਹ ਸਿਵਾਂ ਦੇ ਪ੍ਰਧਾਨ ਵੀ ਬਣਨ ਲੱਗ ਗਏ।
ਚਲਾਉਂਦੇ ਤਾਂ ਹੈ ਨਹੀਂ ਯਾਰ ਕੁਛ ਅਸੀਂ,
ਉਹ ਜਨਾਬ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਬਾਹਲੇ ਕਾਸੇ ਦੇ ਪ੍ਰਧਾਨ ਬਣਦੇ ਆ ਹਰੇਕ ਹੀ।
ਇਸੀ ਚੱਲੇ ਨਾ ਕੁਛ ਹੋਰ।
ਉਹ ਬਿਜਲੀ ਵਾਲੇ ਆਉਂਦੇ ਆ, ਥੋੜੀ ਤਾਰ ਪੱਟੀ ਸੀ ਨਾ ਕਿਸੇ ਨੇ। ਹਾਂ, ਉਹ ਲਵਾ ਲਾ, ਕਹਿ ਦੇ।
ਹਾਂ, ਕਹਿ ਇੰਨੇ ਯਾਰ ਆਇਆ। ਰੁਕਿਓ ਜੀ, ਰੁਕਿਓ। ਸਾਡੇ ਕਿਸੇ ਨੇ ਮੀਟਰ 'ਚ ਤਾਰ ਪੱਟ ਲਈ ਸੀ ਜੀ, ਤੇ ਉਹ ਲਾ ਜਾਂਦੇ।
ਮੀਟਰ ਚੋਂ ਕਿਹੜੇ ਚੋਂ ਤਾਰ ਪੱਟਦੀ?
ਉਧਰੋਂ ਜੀ ਪੜਦੀ ਕਿਸੇ ਨੇ।
ਘਰ ਦੀ ਲਾਈਟ ਚੱਲਦੀ ਨਹੀਂ ਹੁਣ ਤੁਹਾਡੀ?
ਨਾ ਜੀ, ਇਸ ਤੋਂ ਸਾਨੂੰ ਮੱਛਰ ਖਾਈ ਜਾਂਦੇ ਜੀ ਦਸ ਦਿਨਾਂ ਦਾ।
ਤੇ ਪਿਓ ਕਿੱਥੇ ਆ ਤੇਰਾ?
ਮੇਰਾ ਪਿਓ ਕੰਮ ਤੇ ਗਿਆ ਜੀ, ਉਹਨੇ ਆਖੇ ਜਦ ਬਿਜਲੀ ਲੈ ਕੇ ਤੇ ਤਾਰ ਲੋਡ ਕਰਾਣੀ।
ਚੱਲ ਦਿਖਾ ਕਿੱਥੇ ਆ ਜਾ।
ਆ ਜਾਓ ਜੀ।
ਆਪ ਦੇਖ ਲੈਨੇ ਆਗੇ ਜਵਾਕ ਆ।
ਚੱਲ ਜਵਾਕ ਆ ਯਾਰ। ਮੱਛਰ
ਤੰਗ ਹੋਈ ਜਾਂਦੇ ਹੋਣੇ ਯਾਰ, ਗਰਮੀ ਆ ਨਾ, ਰਾਤ ਨੂੰ ਹੁਣ ਮੱਛਰ ਮੱਛਰ ਖਾਂਦਾ।
ਕਿਹੜਾ ਮੀਟਰ ਆ ਉਹਦਾ?
ਆ ਸੀਗਾ ਜੀ।
ਆਹਾ ਮੀਟਰ ਆ ਓਏ, ਕੰਜਰ ਦੇ ਸਫਾਈ ਸਫੂਈ ਨਹੀਂ ਕਰੀ ਇੱਥੇ।
ਇਹ ਤਾਂ ਬੋਲ ਹੀ ਉਹ ਆ।
ਊਂ ਨਾ ਸਾਡੇ ਜਈ ਦੇ ਕਿਤੇ ਇੱਥੇ ਸਾਪੜਾ ਲੜਾ ਦਿਓ।
ਹਾਂ ਓਏ, ਇਹ ਤਾਂ ਜਾਲ ਹੀ ਵਾਲਾ ਵਿਛਾਇਆ ਪਿਆ।
ਉਹ ਜਨਾਬ, ਆਹਾ ਕਿਹੜੀ ਤਾਰ ਇੱਥੇ?
ਉਹ ਕਿਹੜੀ ਆ ਤਾਰ ਤੂਰ ਹੋਣਾ, ਇਹ ਤਾਂ ਦੱਸ ਦੇ।
ਲੱਭ ਲਓ ਜੀ, ਬਿਜਲੀ ਮੈਂ ਕਿਹਾ ਤੁਸੀਂ ਹੋ ਤੇ ਅਸੀਂ।
ਤਾਰ ਦੱਸ।
ਉਹ ਲਾ ਯਾਰ ਮੁੰਡਿਆ, ਕਰ ਯਾਰ।
ਮੈਨੂੰ ਤਾਂ ਜੀ ਇੱਥੇ ਪਤਾ ਹੀ ਨਹੀਂ ਲੱਗਦਾ ਕਿਹੜੀ ਤਾਰ, ਮੈਂ ਪੜਾਕੇ ਨਾ ਮਰਵਾਦਾਂ ਸਾਰੇ ਘਰ ਦੇ ਕਿਤੇ।
ਉਹ ਲਾ ਦੇ।
ਤੁਸੀਂ ਐਂ ਕਰੋ ਜੀ, ਆਹ ਮੈਨੂੰ ਫੜਾਓ ਤੇ ਆਹ ਤੁਸੀਂ ਪਲਾਸ ਫੜੋ।
ਹਾਂ,
ਤੁਸੀਂ ਐਂ ਕਰੋ ਕੰਮ ਕਰਾਂ, ਤੁਹਾਨੂੰ ਫਿਰ ਵੀ ਵੱਧ ਨੌਲੇਜ ਹੋਊਗੀ।
ਉਹ ਯਾਰ ਪੱਚੀ ਸਾਲ ਲਾਈਨਮੈਨ ਤੇ ਲਾਇਆ ਮੈਂ, ਐਵੇਂ ਨਹੀਂ ਭਰਤੀ ਹੋਇਆ। ਸਿੱਧਾ ਲਾਈਨਮੈਨੀ ਤੋਂ ਡਾਇਰੈਕਟ ਜਈ ਭਰਤੀ ਹੋਇਆ
ਜਈ ਲੱਗੇ ਸੀ, ਜਈ ਲੱਗੇ ਸੀ, ਸਹੀ ਗੱਲ ਆ ਜੀ। ਤੁਸੀਂ ਕਰੋ ਕੰਮ, ਤੁਸੀਂ ਜ਼ਿਆਦਾ ਮੁੰਡੇ ਇੱਧਰ ਹੋਇਓ, ਕਈ ਵਾਰੀ ਪੜਾਕਾ ਪੜੂਕਾ ਮਾਰ ਜਾਂਦਾ ਹੁੰਦਾਗਾ।
ਮੈਂ। ਜ- ਜਦੋਂ ਪਹਿਲਾਂ ਮੈਂ ਲਾਈਨਮੈਨ ਸੀਗਾ ਨਾ, ਉਦੋਂ ਮੈਂ ਪਲਾਸ ਨਹੀਂ ਵਰਤਦਾ ਹੁੰਦਾ ਸੀ, ਗਿਆਰਾਂ ਹਜ਼ਾਰ ਵੋਲਟ ਤੋਂ ਸਿੱਧਾ ਹੱਥ ਨਾਲ ਹੀ ਜੋੜ ਦਿੰਦਾ ਸੀਗਾ।
ਜਨਾਬ, ਦੀਵਾਲੀ ਦਾ ਟਾਈਮ ਆ, ਤੁਸੀਂ ਕਿਤੇ ਹੋਰ ਨਾ ਇੱਥੇ ਕੋਈ ਕੰਮ ਖਰਾਬ ਕਰ ਦਿਓ।
ਚੱਲ ਮੈਂ ਲਾਉਣਾ ਯਾਰ।
ਜਨਾਬ, ਫਿਰ ਹੁਣ ਇਹਨੂੰ ਮੈਨੂੰ ਫੜਾ ਦਿਓ ਤੁਸੀਂ, ਪਲਾਸ ਤੋਂ ਬਿਨਾਂ ਹੀ ਤਾਂ ਤਾਰ ਤਾਂ ਲੱਭੋ ਕਿਰਾਂ।
ਹਾਂ।
ਜਨਾਬ, ਕੀ ਹੋ ਗਿਆ? ਉਹ ਭਾਵੇਂ ਤੋਂ ਭੱਜ ਲਓ।